ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਇੱਕ ਵਾਰੀ ਵੀਡੀਓ ਪਾਈ ਸੀ ਕਿ ਧਮੂੜੀ ਜਿਹੜੀ ਹੁੰਦੀ ਹੈ ਭਰਿੰਡ, ਉਹ ਡੰਗ ਕਿੱਦਾਂ ਮਾਰਦੀ ਆ। ਅੱਜ ਤੁਹਾਨੂੰ ਮੈਂ ਦੱਸਦਾ ਕਿ ਆ ਜਿਹੜੀ ਸ਼ਹਿਦ ਵਾਲੀ ਮੱਖੀ ਆ, ਇਹ ਜਿਹੜੀ ਆ ਮਧੂ ਮੱਖੀ, ਇਹ ਡੰਗ ਕਿੱਦਾਂ ਮਾਰਦੀ ਆ। ਉਹ ਡੰਗ ਮਾਰ ਕੇ ਛੱਡ ਦਿੰਦੀ ਆ, ਇਹ ਇਹ ਡੰਗ ਮਾਰ ਕੇ ਛੱਡ ਦਿੰਦੀ ਆ, ਉਹ ਦੁਬਾਰਾ ਖਿੱਚ ਲੈਂਦੀ ਆ। ਪੀਲੀ ਭਰਿੰਡ ਜਿਹੜੀ ਉਹ ਬਾਰ-ਬਾਰ ਡੰਗ ਮਾਰ ਸਕਦੀ ਧਮੂੜੀ, ਪਰ ਇਹ ਇੱਕੋ ਵਾਰੀ ਡੰਗ ਮਾਰਦੀ ਆ। ਇਹ ਦੇਖਿਓ ਜੀ ਡੰਗ, ਹਾਂ ਆਹ ਦੇਖਿਓ, ਇਹ ਆਹ ਦੇਖਿਓ ਜੀ, ਇਹ ਆਹ ਇਹਨੇ ਡੰਗ ਮਾਰ ਦਿੱਤਾ, ਆਹ ਡੰਗ ਮਾਰ ਦਿੱਤਾ। ਇਹ ਡੰਗ ਹੌਲੀ ਹੌਲੀ ਹਿੱਲ ਕੇ ਅੰਦਰ ਜਾ ਰਿਹਾ। ਆਹ ਇਹਦਾ ਡੰਗ ਹੈ, ਇਹ ਹਿੱਲਦਾ ਪਿਆ ਹੌਲੀ ਹੌਲੀ। ਆਹ ਦੇਖੋ, ਇਹ ਅੰਦਰ ਜਾ ਰਿਹਾ, ਇਹ ਹੌਲੀ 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 ਹਿੱਲੀ ਜਾਏਗਾ ਔਰ ਵਾਈਬ੍ਰੇਸ਼ਨ ਹੋਈ ਜਾਏਗੀ, ਅੰਦਰ ਜਾਈ ਜਾਏਗਾ। ਇਹਦੇ ਵਿੱਚ ਆਕਜ਼ੋਲਿਕ ਐਸਿਡ ਹੁੰਦਾ, ਜਿਹਦੇ ਨਾਲ ਅੰਦਰ ਜਾ ਕੇ ਸਵੈਲਿੰਗ ਹੁੰਦੀ ਆ। ਔਰ ਜਦੋਂ ਅਸੀਂ ਇਹਨੂੰ ਪੱਟਾਂਗੇ ਤੇ ਇਹ ਆਹ ਤਿੱਖਾ ਡੰਗ ਹੁੰਦਾ, ਇਹ ਪਤਾ ਨਹੀਂ ਹੁਣ ਨਜ਼ਰ ਆਏ ਕਿ ਨਾ। ਆਹ ਡੰਗ ਆ ਜੀ, ਇਹ ਬਾਹਰ ਆ ਜਾਂਦਾ। ਪਰ ਮੈਨੂੰ ਬਹੁਤ ਘੱਟ ਸਵੈਲਿੰਗ ਹੁੰਦੀ ਹੈ। ਸੱਪ ਵੀ ਲੜ ਕੇ ਮਰ ਗਿਆ ਇੱਕ ਵਾਰੀ, ਕਾਮਨ ਕਰੇਟ। ਪਤਾ ਨਹੀਂ ਮੈਂ ਪਹਿਲਾਂ ਨਸ਼ਾ ਜ਼ਿਆਦਾ ਕਰਦਾ ਸੀ ਜਾਂ ਕੀ ਚੱਕਰ ਆ, ਉਹਦੇ ਕਰਕੇ ਖਾਲੀ ਬਸ ਆਹ ਲਾਲ ਹੋਣਾ ਥੋੜ੍ਹਾ ਜਿਹਾ ਅਤੇ ਸਵੈਲਿੰਗ ਨਹੀਂ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।